ਵਿਨੈ ਗੋਇਲ ਮੁਰਦਾਬਾਦ! ਵਿਨੈ ਗੋਇਲ ਮੁਰਦਾਬਾਦ! ਵਿਨੈ ਗੋਇਲ ਮੁਰਦਾਬਾਦ! ਵਿਨੈ ਗੋਇਲ!
P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਾਹਨੇਵਾਲ ਰਾਮਗੜ੍ਹ ਰੋਡ ਤੇ ਬਾਲਾ ਜੀ ਸਿਟੀ ਨਾਮ ਦੀ ਕਲੋਨੀ ਦੇ ਲੋਕਾਂ ਵੱਲੋਂ ਸੀਵਰੇਜ ਸੜਕ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਕੇ ਮਾਲਕ ਵਿਨੇ ਕੁਮਾਰ ਗੋਇਲ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਜਿਸ ਮਾਮਲੇ ਨੂੰ ਲੈ ਕੇ ਕਲੋਨਾਈਜ਼ਰ ਵਿਨੇ ਕੁਮਾਰ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਕਿਸੇ ਦਾ ਵੀ ਫੋਨ ਨਹੀਂ ਚੁੱਕਿਆ ਗਿਆ ਅਤੇ ਉਹਨਾਂ ਦੇ ਦਫ਼ਤਰ ਵਿਖੇ ਪਹੁੰਚੇ ਤਾਂ ਦਫ਼ਤਰ ਵਿਖੇ ਬੈਠੇ ਉਹਨਾਂ ਦੇ ਕਰਿੰਦੇ ਮੀਡੀਆ ਨੂੰ ਦੂਰੋਂ ਵੇਖ ਕੇ ਇਧਰੋਂ ਉਧਰ ਭੱਜਦੇ ਹੋਏ ਵੀ ਨਜ਼ਰ ਆਏ। ਜਿਨ੍ਹਾਂ ਮਾਮਲਾ ਇਹ ਹੈ ਕਿ ਕੁਝ ਸਾਲ ਪਹਿਲਾਂ ਇਹ ਬਾਲਾ ਸਿਟੀ ਨਾਮ ਦੀ ਕਲੋਨੀ ਕੱਟੀ ਜਾਂਦੀ ਹੈ। ਉਸ ਵਕਤ ਕਲੋਨੀ 'ਚ ਆਏ ਹੋਏ ਜਿੰਨੇ ਵਸਨੀਕ ਨੇ ਉਹਨਾਂ ਭਰੋਸਾ ਦਿਵਾਇਆ ਜਾਂਦਾ, ਤੁਹਾਡੇ ਸਾਰਾ ਕੁਝ ਹਾਲ ਚਾਲ ਯਾਨੀ ਕਿ ਸੀਵਰੇਜ ਠੀਕ ਠਾਕ ਰਹੇਗਾ, ਲੇਕਿਨ ਕੁਝ ਵੀ ਠੀਕ ਠਾਕ ਨਹੀਂ ਹੁੰਦਾ ਤੇ ਹੁਣ ਜਾ ਕੇ ਉਹਨਾਂ ਵੱਲੋਂ ਹੀ ਯਾਨੀ ਕਿ ਪੁਰਾਣੇ ਕਲੋਨਾਈਜ਼ਰ ਵੱਲੋਂ ਹੀ ਹੁਣ ਬਾਲਾ ਸਿਟੀ ਦੇ ਪਿੱਛੇ ਇੱਕ ਹੋਰ ਕਲੋਨੀ ਕੱਟੀ ਜਾ ਰਹੀ ਹੈ, ਲੇਕਿਨ ਅਪਰੂਵ ਤਾਂ ਕੀ ਹੋਣੀ ਹੈ। ਸੋ ਉੱਥੇ ਜੋ ਡਰੇਨਿੰਗ ਸਿਸਟਮ ਨੂੰ ਲੈ ਕੇ ਹੁਣ ਸੀਵਰੇਜ ਪੈ ਪਾਈਪਾਂ ਪੈ ਰਹੀਆਂ ਨੇ, ਉਹਨਾਂ ਦਾ ਵੀ ਜੋ ਨਿਕਾਸੀ ਦਾ ਪਾਣੀ ਹੈ ਉਹ ਪਹਿਲਾਂ ਤੋਂ ਰਹੇ ਰਹੇ ਬਾਲਾਜੀ ਸਿਟੀ ਦੇ ਵਿਖੇ ਲੋਕਾਂ ਦੇ ਘਰਾਂ ਦੀਆਂ ਪਾਈਪਾਂ ਦੇ ਨਾਲ ਜੋੜਿਆ ਜਾ ਰਿਹਾ। ਇਸ ਨਾਲ ਲੋਕ ਕਾਫੀ ਗੁੱਸੇ ਨੇ। ਉਹਨਾਂ ਦਾ ਕਹਿਣਾ ਕਿ ਸਾਡੇ ਤੋਂ ਪਹਿਲਾਂ ਕਿਹਾ ਗਿਆ ਸੀਗਾ ਤੁਹਾਡੇ ਇੱਥੇ ਪ੍ਰੋਪਰ ਸੀਵਰੇਜ ਸਿਸਟਮ ਨਹੀਂ ਹੈਗਾ, ਲੇਕਿਨ ਹੁਣ ਸਾਡੇ ਉਹਨਾਂ ਸਿਸਟਮ ਦੇ ਵਿੱਚ ਇੰਨਾ ਜ਼ਿਆਦਾ ਓਵਰਲੋਡ ਹੋ ਜਾਏਗਾ ਕਿ ਸਾਡੇ ਘਰਾਂ 'ਚ ਪਹਿਲਾਂ ਹੀ ਬਦਬੂ ਆਉਂਦੀ ਹੈ, ਪਾਣੀ ਖੜਦਾ, ਤੇ ਜੇਕਰ ਹੁਣ ਨਵੀਂ ਇਕੱਠੀ ਕਲੋਨੀ ਦਾ ਵੀ ਸਾਰਾ ਕੁਝ ਨਿਕਾਸੀ ਸਾਡੇ ਨਾਲ ਜੁੜੇ ਜਾਂਦੀ ਹੈ ਤਾਂ ਫਿਰ ਅਸੀਂ ਕਿੱਧਰ ਨੂੰ ਜਾਵਾਂਗੇ? ਅਸੀਂ ਇੱਥੋਂ ਦੀ ਮਕਾਨ ਛੱਡ ਕੇ ਕਿਤੇ ਹੋਰ ਜਾਣ ਨੂੰ ਮਜਬੂਰ ਹੋ ਜਾਵਾਂਗੇ। ਜਦੋਂ ਇਸ ਬਾਰੇ ਵਿਨੇ ਕੁਮਾਰ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੋਈ ਸੰਪਰਕ ਨਹੀਂ ਹੋਇਆ ਤੇ ਇੱਥੇ ਤੱਕ ਕਿ ਜਦੋਂ ਵਿਨੇ ਕੁਮਾਰ ਗੋਇਲ ਦੇ ਨਾਲ ਜੋ ਵਸਨੀਕ ਨੇ ਉਹਨਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਵੀ ਝੂਠੇ ਦਿਲਾਸੇ ਮਿਲੇ। ਹੁਣ ਜਿੰਨੇ ਵੀ ਨਿਵਾਸੀ ਦੇ ਸਾਰੇ ਕਹਿ ਰਹੇ ਕਿ ਅਸੀਂ ਗਲਾਡਾ ਨੂੰ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਜੋ ਵੀ ਤੋੜ ਭੰਨ ਕਰਨੀ ਹੈ ਜਾਂ ਨਵਾਂ ਪਰਾ ਕੁਝ ਕੰਮ ਕਰਨਾ ਉਹ ਆਪਣੇ ਧਿਆਨ ਨਾਲ ਕਰਨ, ਪਰ ਸਾਡੇ ਜਿਹੜੇ ਸੀਵਰੇਜ ਜਾਂ ਗ੍ਰੀਨ ਸਿਸਟਮ ਨੇ ਉਹਨੂੰ ਖਰਾਬ ਨਾ ਕੀਤਾ ਜਾਵੇ। ਅਸੀਂ ਪਹਿਲਾਂ ਹੀ ਪਰੇਸ਼ਾਨ ਆ, ਪਹਿਲਾਂ ਹੀ ਜਸਟ ਜ਼ਿਆਦਾ ਅਸੀਂ ਦੁਖੀ ਹੋਏ ਹੋਏ ਹਾਂ। ਦੇਖਣਾ ਇਹ ਹੋਵੇਗਾ ਕਿ ਕਲੋਨਾਈਜ਼ਰ ਜਾਂ ਗਲਾਡਾ ਜਾਂ ਸਰਕਾਰ ਕਿਸ ਤਰ੍ਹਾਂ ਬਾਲਾਜੀ ਸਿਟੀ ਵਿੱਚ ਰਹੇ ਰਹੇ ਪਹਿਲਾਂ ਤੋਂ ਵਸਨੀਕਾਂ ਦੀ ਮਦਦ ਕਰਦੀ ਹੈ ਤੇ ਉਹਨਾਂ ਦੀ ਜ਼ਿੰਦਗੀ ਨੂੰ ਸੁਖਾਵਾਂ ਰੱਖਦੀ ਹੈ। ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਹੈ? ਭਾਜੀ, ਸਾਡੇ ਨਾ ਇੱਥੇ ਬਾਲਾ ਜੀ ਸਿਟੀ ਰਾਮਗੜ੍ਹ ਰੋਡ ਤੇ ਸਾਡੀ ਜਿਹੜੀ ਪੁਰਾਣੀ ਕਲੋਨੀ ਵਸੀ ਨੂੰ ਪੰਜ ਸਾਲ ਹੋ ਗਏ ਆ। ਸੀਵਰੇਜ ਵਗੈਰਾ ਸਭ ਰੈਡੀ ਸੀ ਇੱਥੇ, ਪਰ ਸੀਵਰੇਜ ਸਹੀ ਚੱਲ ਨਹੀਂ ਰਹੇ ਸੀ, ਡਰੇਨੇਜ ਵਗੈਰਾ ਨਹੀਂ ਸੀ। ਬਟ ਹੁਣ ਇਹਨਾਂ ਨੇ ਛੇ ਮਹੀਨੇ ਪਹਿਲਾਂ ਇੱਕ ਆਹ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਲੋਨੀ ਕੱਟੀ ਹੈ, ਉਹਦੇ ਵਿੱਚ ਇਹਨਾਂ ਨੇ ਸੀਵਰੇਜ ਪਵਾਏ, ਹੋਜੀਆਂ ਤਿਆਰ ਕਰਾਈਆਂ। ਉਹਨਾਂ ਨੂੰ ਸਾਨੂੰ ਬਿਨਾਂ ਦੱਸੇ ਇਹਨਾਂ ਨੇ ਸਾਡੇ ਪੁਰਾਣੇ ਸੀਵਰਾਂ ਦੇ ਵਿੱਚ ਜੋੜਤਾ। ਸਾਨੂੰ ਕਹਿੰਦੇ ਰਹੇ ਕਿ ਉਹ ਸੀਵਰੇਜ ਨਹੀਂ ਚੱਲ ਰਹੇ, ਲੇਕਿਨ ਉਹ ਸੀਵਰੇਜ ਚੱਲ ਰਹੇ ਸੀ। ਆ ਦੋ ਕੁ ਹਫ਼ਤੇ ਪਹਿਲੇ ਗਲਾਡਾ ਵੱਲੋਂ ਇੱਥੇ ਕਾਰਵਾਈ ਕੀਤੀ, ਉਹਨਾਂ ਦੀਆਂ ਹੋਜੀਆਂ ਤੋੜ ਕੇ ਗਏ। ਸਾਨੂੰ ਵੀ ਉਦੋਂ ਪਤਾ ਲੱਗਾ ਕਿ ਇਹ ਹੋਜੀਆਂ ਚੱਲ ਰਹੀਆਂ ਸੀ, ਉਹਨਾਂ 'ਚ ਪਾਣੀ ਖੜਾ ਹੈ, ਤੁਸੀਂ ਵੀ ਦੇਖ ਸਕਦੇ ਹੋ। ਉਹ ਅਸੀਂ ਇਹਨਾਂ ਨੂੰ ਉਸ ਤੋਂ ਬਾਅਦ ਬੇਨਤੀ ਕੀਤੀ ਕਿ ਇਹਨਾਂ ਨੂੰ ਬੰਦ ਕਰ ਦਿਓ, ਕਿਉਂਕਿ ਸਾਡੇ ਜਿਹੜੇ ਪੁਰਾਣੇ ਸੀਵਰੇਜ ਬਣੇ ਆ ਨਾ, ਉਹਨਾਂ ਦੀ ਹਾਲਤ ਇੰਨੀ ਕੁ ਖਰਾਬ ਹੈ ਕਿ ਉਹਨਾਂ ਦਾ ਡਰੈਨੇਜ ਸਹੀ ਨਹੀਂ ਚੱਲ ਰਿਹਾ, ਉਹ ਲੋਕਾਂ ਦੇ ਘਰਾਂ ਤੱਕ ਪਾਣੀ ਹੈ। ਐ ਕਿਵੇਂ ਨਾ ਕਿਵੇਂ ਕਰਦੇ ਅਸੀਂ ਦੋ ਤਿੰਨ ਸਾਲ ਕੱਟੇ, ਇਹਨਾਂ ਨੂੰ ਬੇਨਤੀਆਂ ਕਰਦੇ ਵੀ ਠੀਕ ਕਰਾ ਦਿਓ, ਅੱਗੇ ਚਲਵਾਓ, ਇਹਨਾਂ ਨੇ ਨਹੀਂ ਕੀਤੇ। ਹਾਰ ਕੇ ਅਸੀਂ ਆਪਣੇ ਵੱਲੋਂ ਪੈਸੇ ਘਰ ਘਰ ਕਲੈਕਸ਼ਨ ਕਰਕੇ ਵੀ ਠੀਕ ਕਰਵਾਉਂਦੇ ਹਾਂ, ਪਰ ਫਿਰ ਵੀ ਉਹ ਸਾਡੀ ਡਰੈਨੇਜ ਪ੍ਰੋਪਰ ਨਹੀਂ ਚੱਲੀ। ਹੁਣ ਤਾਂ ਇਹ ਨੌਬਤ ਆ ਗਈ ਕਿ ਸਾਡੇ ਕਈ ਘਰਾਂ ਦੇ ਵਿੱਚ ਪਾਣੀ ਬੈਕ ਮਾਰਨ ਲੱਗ ਗਿਆ। ਅਸੀਂ ਇਹਨਾਂ ਨੂੰ ਪੰਜ ਛੇ ਵਾਰੀ ਪਿਛਲੇ ਹਫ਼ਤਿਆਂ ਦੌਰਾਨ ਵੀ ਬੇਨਤੀ ਕੀਤੀ, ਮੈਂ ਪਰਸਨਲੀ ਵੀ ਕੀਤੀ। ਇਹ ਕਹਿੰਦੇ ਜੀ ਦੋ ਦਿਨ ਤੱਕ ਸਾਡਾ ਬੰਦਾ ਆਏਗਾ, ਇਹਨਾਂ ਨੂੰ ਬੰਦ ਕਰ ਦੇਗਾ, ਇਹਨਾਂ ਨੂੰ ਠੀਕ ਕਰ ਦੇਗਾ, ਪਰ ਕੋਈ ਕਾਰਵਾਈ ਨਹੀਂ ਹੋਈ। ਅੱਜ ਇਹਨਾਂ ਨੇ ਸਵੇਰੇ, ਮੈਂ ਆਪਣੇ ਘਰ ਕੋਲ ਖੜਾ ਸੀ, ਜੇਸੀਬੀ ਆਈ, ਆ ਮੇਰੇ ਪਿੱਛੇ ਦੇਖੋ ਤੁਸੀਂ, ਟਰੱਕ ਇੱਟਾਂ ਦਾ ਭਰਿਆ ਖੜਾ ਹੈ। ਇਹਨਾਂ ਦੇ ਬੰਦੇ ਨੂੰ ਮੈਂ ਪੁੱਛਿਆ ਕੀ ਹੈ, ਕਹਿੰਦੇ ਜੀ ਇਹਦੇ 'ਚ ਰੇਤਾ ਹੈ। ਹਾਲਾਂਕਿ ਇਹਦੇ 'ਚ ਇੱਟਾਂ ਦੇ ਭਰੀਆਂ ਹੋਈਆਂ ਔਰ ਇਹਨਾਂ ਨੇ ਆ ਹੋਜੀਆਂ ਇੱਥੇ ਬਣਵਾਉਣੀਆਂ ਸੀ ਤੇ ਨੀਹਾਂ ਪੱਟਣ ਲੱਗੇ ਸੀ। ਇਹ ਕਹਿੰਦੇ ਜੀ ਅਸੀਂ ਤੁਹਾਡੇ ਇੱਧਰੋਂ ਦੀ ਅਬ ਜਿਹੜੀ ਪੈਪ ਲਾਈ ਹੈ, ਇੱਕ ਪੈਪ ਅਸੀਂ ਬੰਦ ਕਰਾ ਦਾਂਗੇ, ਪਰ ਇਹ ਕੁਛ ਨਹੀਂ ਕਰ ਰਹੇ। ਇਹਦੀ ਵਜ੍ਹਾ ਨਾਲ ਸਾਡੇ ਪਿੱਛੇ ਪਾਣੀ, ਜਿਹੜੀ ਪੁਰਾਣੀ ਕਲੋਨੀ ਸਾਡੀ ਵਸੀ ਹੈ, ਉੱਥੇ ਇੰਨੀ ਕੁ ਬੁਰੀ ਹਾਲਤ ਹੋਈ ਪਈ ਹੈ ਕਿ ਕਈ ਘਰਾਂ ਦੇ ਵਿੱਚੋਂ ਪਾਣੀ ਨਿਕਲਦਾ ਹੀ ਨਹੀਂ ਪਿਆ ਔਰ ਲੋਕੀ ਘਰ ਛੱਡਣ ਨੂੰ ਮਜਬੂਰ ਹੋਏ ਬੈਠੇ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਪਰ ਨਹੀਂ ਸੁਣਦੇ, ਨਾ ਹੀ ਇਹਨਾਂ ਨੇ ਸਾਡੀ ਕਿਸੇ ਬੇਨਤੀ ਦੇ ਪਿੱਛਾ ਵੀ ਕੋਈ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਜੋ ਕਲੋਨਾਈਜ਼ਰ ਇੱਥੇ ਵਿਨੇ ਗੋਇਲ ਜੀ ਸੀ ਜਾਂ ਉਹਨਾਂ ਦੇ ਕੋਈ ਅਲਾਈਡ ਹੈ, ਇੱਥੇ ਪਹਿਲਾਂ ਉਹ ਰਹਿੰਦੇ ਸੀ, ਗਲਾਡਾ ਨੇ ਉਹਨਾਂ ਦਾ ਇੱਥੇ ਦਫ਼ਤਰ ਅ, ਇੱਕ ਲਾਇਆ ਹੋਇਆ ਸੀ ਟੈਂਪਰੇਰੀ, ਉਹਨਾਂ ਨੇ ਦਫ਼ਤਰ ਬਣਾਇਆ ਸੀ, ਉਹਨੂੰ ਵੀ ਭੰਨਿਆ ਸੀ। ਉਹਨਾਂ ਨੂੰ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਸਾਡੇ ਜਿਹੜੀ ਪਹਿਲਾਂ ਦੀ ਡਰੈਨੇਜ ਚੱਲ ਰਹੀ ਹੈ, ਉਹਨਾਂ ਨੂੰ ਨਾ ਉਹਨਾਂ ਦੇ ਉੱਤੇ ਕਾਰਵਾਈ ਕਰੋ, ਕਾਰਵਾਈ ਕਰਨੀ ਤੇ ਜਿਹੜੀ ਇਹ ਨਵੀਂ ਕਲੋਨੀ ਕੱਟੀ ਜਾ ਰਹੀ ਹੈ ਉਹਨਾਂ ਨੂੰ ਭੰਨੋ ਆ ਕੇ।
ਇਹ ਕਿਹੜੇ ਸੰਨ ਦੀ ਕਲੋਨੀ ਹੈ ਜੀ?
ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੱਟੀ ਸੀ ਇਹਨਾਂ ਨੇ, ਬਾਲਾ ਜੀ ਸਿਟੀ ਨਾਮ ਹੈ ਕਲੋਨੀ ਦਾ।
ਕੁਛ
ਅਨਅਪਰੂਵਡ ਕਲੋਨੀਆਂ ਦੇ ਮਾਮਲੇ ਵੀ ਦਰਜ ਹੋਏ ਸੀ ਉਹਨਾਂ ਦੇ।
ਹਾਂਜੀ ਸਰ, ਹੋਏ ਸੀ, ਬਟ ਜਦੋਂ ਆ ਹੁਣ ਐਨਓਸੀ ਦਾ ਬਿੱਲ ਸਰਕਾਰ ਵੱਲੋਂ ਪੇਸ਼ ਹੋਇਆ ਕਿ ਪੁਰਾਣੀਆਂ ਕਲੋਨੀਆਂ ਜਿਉਂ ਹੈ ਉਵੇਂ ਚੱਲਦੀਆਂ ਰਹਿੰਦੀਆਂ। ਹਾਂ, ਅਪਰੂਵਡ ਲਈ ਅਸੀਂ ਬੇਨਤੀ ਕੀਤੀ ਹੈ, ਕਈ ਵਾਰ ਅਸੀਂ ਕਮੇਟੀ ਨੂੰ ਇਸ ਚੀਜ਼ ਦੀ ਬੇਨਤੀ ਕੀਤੀ ਹੈ, ਪਰ ਇਹ ਤਾਂ ਦੇਖੋ ਪੇਪਰ ਵਰਕ ਜੋ ਚੱਲੇਗਾ, ਅਸੀਂ ਉਹਨਾਂ ਦੇ ਨਾਲ ਆ, ਸਹਿਯੋਗ ਪੂਰਾ ਦਿਆਂਗੇ। ਪਰ ਜਿਹੜੀ ਹੁਣ ਮੁਸ਼ਕਲ ਹੈ, ਉਹ ਸਾਡੀ ਕਲੋਨਾਈਜ਼ਰ ਵੱਲੋਂ ਸਾਨੂੰ ਵਾਰ-ਵਾਰ ਇਹੀ ਮੁਸ਼ਕਲ ਆ ਰਹੀ ਹੈ ਕਿ ਉਹ ਇਲੀਗਲ ਕੰਮ ਕਰਾਂਦਾ ਹੈ, ਜਿਹੜੀਆਂ ਸਾਡੇ ਪੁਰਾਣੇ ਆਲਰੇਡੀ ਜਿਨ੍ਹਾਂ ਦੀ ਕਪੈਸਿਟੀ ਫੁੱਲ ਆ, ਉਹਨਾਂ ਦੇ ਵਿੱਚ ਪੈਪਾਂ ਜੁੜਵਾ ਰਿਹਾ। ਉਹਦੀ ਵਜ੍ਹਾ ਨਾਲ ਸਾਡੇ ਘਰਾਂ ਦੀ ਹਾਲਤ ਬਹੁਤ ਬੁਰੀ ਹੈ, ਬਹੁਤ ਖਰਾਬ ਹੈ।
ਗਲਾਡਾ ਵੱਲੋਂ ਮਤਲਬ ਤੋੜ ਤੋੜਾ ਜਾਂਦਾ, ਫਿਰ ਰਿਪੇਅਰ ਮਤਲਬ ਕਰਵਾਈ ਜਾ ਰਹੀ, ਕਿਉਂ ਇਹ?
ਇਹ ਗਲਾਡਾ ਦੇ ਵੱਲੋਂ ਤਾਂ ਤੋੜ ਦਿੱਤੇ ਗਏ ਸੀ, ਇਹ ਹੁਣ ਕਲੋਨਾਈਜ਼ਰ ਕਿਉਂ ਕਰਾ ਰਿਹਾ, ਕਿਵੇਂ ਕਰਾ ਰਿਹਾ, ਇਹਦਾ ਜਵਾਬ ਤਾਂ ਸਰ ਉਹ ਦੇਗਾ, ਪਰ ਉਹ ਕਰਾ ਰਿਹਾ। ਤੁਸੀਂ ਸਾਡੇ ਪਿੱਛੇ ਵੀ ਦੇਖੋ, ਜੇਸੀਬੀ ਆਈ ਹੈ, ਜੇਸੀਬੀ ਸਵੇਰੇ ਇਹਨਾਂ ਨੇ ਬੁਲਾਈ ਹੈ, ਮੇਰੇ ਰੋਕਣ ਦੇ ਬਾਵਜੂਦ ਵੀ ਉਹ ਨਹੀਂ ਰੁਕਿਆ ਬੰਦਾ। ਫਿਰ ਸਾਨੂੰ ਸਾਰਾ ਮਹੱਲਾ ਇਕੱਠਾ ਹੋ ਕੇ ਇੱਥੇ ਆਣਾ ਪਿਆ, ਫਿਰ ਉਹ ਬੰਦਾ ਜੇਸੀਬੀ ਲੈ ਕੇ ਗਿਆ। ਟਰੱਕ ਹੱਲੇ ਇਹਨਾਂ ਦੇ ਇੱਥੇ ਖੜਾ, ਤੁਸੀਂ ਪਿੱਛੇ ਵੀ ਦੇਖ ਸਕਦੇ ਹੋ।
ਤੁਹਾਡੀ ਗਲਾਡਾ ਅਧਿਕਾਰੀ ਨਾਲ ਹੋਈ ਗੱਲਬਾਤ?
ਹੱਲੇ ਸਰ ਮੇਰੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ। ਹਾਂ, ਪਰ ਅਸੀਂ ਹੁਣ ਸਾਰੇ ਮੈਂ ਮਹੱਲਾ ਵਾਸੀਆਂ ਨਾਲ ਗੱਲ ਕਰਦਾ, ਜੋ ਸਾਡਾ ਇੱਥੇ ਹੁਣ ਮਤਾ ਪਏਗਾ, ਜੇ ਗਲਾਡਾ ਵੱਲ ਅਸੀਂ ਜਾਣਾ ਤਾਂ ਅਸੀਂ ਕੱਲ ਉਹਨਾਂ ਨੂੰ ਜ਼ਰੂਰ ਆਪਦੀ ਲਿਖਤੀ ਸ਼ਿਕਾਇਤ ਦਿਆਂਗੇ ਕਿ ਤੁਹਾਡੇ ਤੋੜੇ ਜਾਣ ਤੋਂ ਬਾਵਜੂਦ ਵੀ ਇੱਥੇ ਕੰਮ ਹੋ ਰਿਹਾ।
ਬਾਕੀ ਕਲੋਨਾਈਜ਼ਰ ਕੀ ਕਹਿੰਦੇ ਜਿਹੜੇ ਮਾਲਕ?
ਸਰ, ਕਲੋਨਾਈਜ਼ਰ ਨਾਲ ਮੈਂ ਗੱਲ ਕੀਤੀ ਸੀ, ਉਹਦਾ ਰਵੱਈਆ ਸਰ ਸੰਤੁਸ਼ਟੀ ਵਾਲਾ ਨਹੀਂ ਸੀਗਾ। ਉਹ ਆਪਣੀ ਜਾਨ ਛੁਡਾ ਕੇ ਭੱਜਣ ਦੇ ਕੰਮ 'ਚ ਹੀ ਆ। ਉਹ ਸਾਡੇ ਤੇ ਹੋਰ ਵੀ ਕਈ ਮੁਸ਼ਕਲਾਂ ਹੈ। ਮੈਂ ਥੋੜਾ ਜਿਹਾ ਉਸ ਚੀਜ਼ ਦਾ ਅੱਜ ਨਾਲ ਰਿਲੇਟਡ ਤਾਂ ਨਹੀਂ ਹੈ ਕਿ ਇੰਤਕਾਲ ਨਹੀਂ ਚੜ੍ਹਦੇ। ਜਦੋਂ ਅਸੀਂ ਉਹਨੂੰ ਕਹਿੰਦੇ ਹਾਂ ਇੰਤਕਾਲ ਵਗੈਰਾ ਕਿਉਂ ਨਹੀਂ ਲੋਕਾਂ ਦੇ ਚੜ੍ਹਦੇ, ਤਾਂ ਕਹੂਗਾ ਮੈਨੂੰ ਪੰਜ ਸਾਲ ਹੋ ਗਏ ਕਲੋਨੀ ਛੱਡੀ ਨੂੰ। ਅੱਜ ਉਹ ਸਵੇਰੇ ਇੱਥੇ ਟਰੱਕ ਮੰਗਾ ਰਿਹਾ, ਸਾਰਾ ਕੁਝ ਕਰਾ ਰਿਹਾ। ਹੁਣ ਅਸੀਂ ਉਹਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਜਦੋਂ ਸਾਡੀ ਕਾਰ ਬੇਨਤੀ ਤੇ ਕਹਿੰਦੇ ਹੋ ਕਿ ਅਸੀਂ ਪੰਜ ਸਾਲ ਹੋ ਗਏ ਕਲੋਨੀ ਚੋਂ ਗਏ ਹੋਏ, ਅੱਜ ਤੁਹਾਡੇ ਵੱਲੋਂ ਬੁਲਾਏ ਗਏ ਟਰੱਕ ਕਿਉਂ ਇੱਥੇ ਆ ਰਹੇ, ਤੁਹਾਡੇ ਵੱਲੋਂ ਕਿਉਂ ਕੰਸਟਰਕਸ਼ਨ ਕੀਤੀ ਜਾ ਰਹੀ ਹੈ? ਜੇ ਤੁਸੀਂ ਛੱਡ ਹੀ ਗਏ ਹੋ, ਇਹ ਕੁਝ ਕਰ ਹੀ ਨਹੀਂ ਰਹੇ, ਤਾਂ ਫਿਰ ਅੰਡਰਗਰਾਉਂਡ ਜਾਂ ਬਾਈਪਾਸ ਹੋ ਕੇ ਚੀਜ਼ਾਂ ਕਿਉਂ ਕਰ ਰਹੇ ਹੋ ਤੁਸੀਂ?
ਤੁਸੀਂ ਸਰਕਾਰ ਨੂੰ ਕੋਈ ਦਿੱਤੀ?
ਸਰ, ਅਸੀਂ ਕੱਲ ਇਸ ਚੀਜ਼ ਦਾ ਉਹੀ ਮੈਂ ਤੁਹਾਨੂੰ ਬੇਨ ਦੱਸ ਰਿਹਾ ਕਿ ਅਸੀਂ ਹੁਣ ਸਾਰੇ ਜਣੇ, ਸਾਰੀ ਮੈਂ ਮਹੱਲਾ ਵਾਸੀਆਂ ਨਾਲ ਗੱਲ ਕਰਦਾ, ਅਗਰ ਸਾਡੇ ਮਹੱਲਾ ਵਾਸੀ ਸਾਰੇ ਕੁਛ ਮ- ਮਤਲਬ ਇਸ ਚੀਜ਼ ਲਈ ਰਾਜੀ ਹੁੰਦੇ ਤਾਂ ਅਸੀਂ ਕੱਲ ਇਸ ਚੀਜ਼ ਦੀ ਲਿਖਤੀ ਸ਼ਿਕਾਇਤ ਜ਼ਰੂਰ ਗਲਾਡਾ ਨੂੰ ਦਿਆਂਗੇ।
ਗਲਾਡਾ ਤੋਂ ਇਲਾਵਾ ਕੋਈ ਮੰਤਰੀ ਨੂੰ ਜਾਂ ਕਿਸੇ ਨੂੰ ਹੋਰ?
ਸਰ, ਹਾਲੇ ਤੱਕ ਮੇਰੇ ਉਹਨਾਂ ਤੱਕ ਕੋਈ ਗੱਲ ਨਹੀਂ ਹੋਈ, ਪਰ ਅਸੀਂ ਜ਼ਰੂਰ ਉਹਨਾਂ ਤੱਕ ਕੱਲ ਤੱਕ ਉਹਨਾਂ ਦੇ ਕੰਨ ਤੱਕ ਇਹ ਗੱਲ ਜ਼ਰੂਰ ਪਹੁੰਚਾਵਾਂਗੇ।
ਠੀਕ ਹੈ, ਹੁਣ ਮੰਗ ਕੀ ਹੈ ਵੈਸੇ?
ਸਰ, ਮੰਗ ਸਾਡੀ ਇਹੀ ਹੈ ਕਿ ਜਿਹੜੇ ਇਹਨਾਂ ਵੱਲੋਂ ਇਲੀਗਲ ਜਾਂ ਕੰਸਟਰਕਸ਼ਨ ਕੀਤੀ ਜਾ ਰਹੀ ਹੈ, ਉਹਨੂੰ ਤੁਰੰਤ ਰੋਕਿਆ ਜਾਵੇ, ਕਿਉਂਕਿ ਸਾਡੇ ਘਰਾਂ ਦੀ ਹਾਲਤ ਬਹੁਤ ਖਰਾਬ ਹੈ। ਸਾਡੇ ਇਹਨਾਂ ਸੀਵਰਾਂ ਦੀ ਕਪੈਸਿਟੀ ਹੈ ਨਹੀਂ ਗੀ ਹੋਰ ਅਗਰ ਅਦਰ ਕਲੋਨੀ ਦਾ ਕੋਈ ਪਾਈਪ ਜੁੜੇ ਜਾਂ ਕਿਸੇ ਇੱਕ ਘਰ ਦੀ ਵੀ ਹੋਰ ਜੁੜ ਜੇਗੀ ਤਾਂ ਸਾਡੇ ਲਈ ਉਹ ਵੀ ਖਤਰਨਾਕ ਹੈ।
नंबर गली से रेणु सिन्हा, दस नंबर गली के हूँ।
नाम है आपका, क्या नाम है? क्या कहना चाहोगे? क्या क्या प्रॉब्लम आई है?
प्रॉब्लम है कि घर में से पानी नहीं निकलती है, बारिश आती है और थोड़ा सा बारिश आ जाती है, अंदर पानी घुस जाती है।
कितने दिन से ये दिक्कत आ रही है?
ये कम से कम महीने छः महीना तो हो ही गया।
लाइट का भी दिक्कत है।
और लाइट का दिक्कत है कि रोज रोज कभी फ्रिज जल जाती है, कभी वो जल जाती है।
नहीं, लाइट जाने के बाद से आ- ऐसे नहीं आता है, बिना पैसे के नहीं आता है, ये आए दिन ही होता है।
हम लोग पैसा इकट्ठा
ये हमेशा की है।
हम लोग हमेशा पैसे इकट्ठे करते हैं, हमेशा वही हाल हो जाता है।
आप शिविर का वही दिक्कत है।
बाथरूम में दो मग पानी डालो, आ जाते हैं।
लाइटिंग पानी डालो तो किचन से आता है, किचन में डालो तो लाइटिंग से आता है पानी। यही दिक्कत है।
ਪ੍ਰਸ਼ਾਸਨ ਤੱਕ ਪਹੁੰਚ ਨਹੀਂ ਕੀਤੀ ਤੁਸੀਂ?
हम सातवें नंबर गली से बोल रहे हैं।
सातवीं नंबर गली से हम लोग बोल रहे हैं।
हमारे घरों में ले- लेटरिन में पानी डालो, सारा किचन, और बाथरूम में आता है और
किचन में जाता है।
सीवरेज का पानी सारा
इतना बुरा
हाँ, सीवरेज की
घर में आ रहा है।
हाँ जी, सारा घर में,
दिक्कत है।
घर में आ रहा है।
सारी रसोई में
हाँ,
और हमसे गोयल ने
पानी
लाइट का ऐसे ही दिक्कत
झूठ
अटैच हो जा रहा है।
है।
बोला, हमसे गोयल ने झूठ बोला, पैसा भी हमसे लिया और और यहाँ पे आए हम दुखी हो गए।
झूठ बोला, हर चीज के लिए बोला कि सब सुविधा है, आने के बाद से कोई सुविधा नहीं।
हमारा ये हाल हुआ है कि घर छोड़ के भागना पड़ेगा।
पूरा नाम क्या है जी उनका?
जी गोयल गोयल का
ਵਿਨੈ ਕੁਮਾਰ ਗੋਇਲ।
विनय कुमार गोयल।
विनय कुमार गोयल। भाई हम यही विनती करेंगे कि गोयल को पकड़ा जाए और उसे समस्या का हमारा हल निकले, क्योंकि हम बहुत दुखी हो गए हैं
समस्या का हल किया जाए, बस और कुछ नहीं है।
ठीक।
और गटर का बहुत
घर में। और लाइट तो हर दूसरे दिन ही जाती है, शनिवार संडे तो जाती ही जाती है, अब वीरवार को तो जाती है तो आती ही नहीं है बिना पैसे खाए।
बहुत परेशानी है, जाती है, बिना पैसे की आती नहीं है, आती नहीं बिना, बस हो गई छुट्टी, अब सुबह से शाम तक फोन करते रहो, इकट्ठे करके
हमेशा हम गली वालों से पैसे इकट्ठे करके लाइट ठीक कराते हैं, दूसरे दिन फिर लाइट चली जाती है।
फिर वही दिक्कत है।
और गोयल बोला था कोई दिक्कत नहीं, कमल को बोलो तो कमल सीधे मुंह बात नहीं करता, वो भी पैसे खा रहा है, कमीशन खा रहा है, तो क्यों हमारा समाधान निकालेगा।
आ भी गई तो वोल्टेज नहीं, वोल्टेज भी है तो बस वही है, बात नहीं करते हैं वो,
सबसे पहले और राम सागर और कमल मिल के यहाँ पे लोगों को बसा रहे हैं झूठ बोल बोल के, और यहाँ पे हम लोगों को दिक्कतें
बस यही दिक्कत है। हाँ, यहाँ आने के बाद से
नहीं
हो रही
वो
बहुत दिक्कत
हैं।
कौन है?
तो कमल इसने ये बात बोले हैं
हाँ,
कमल कौन है?
ना
जी।
ਉਹ ਸਰ ਉਹਨਾਂ ਦੇ ਕਰਿੰਦੇ, ਉਹਨਾਂ ਦੇ ਕੋਲ ਨੌਕਰੀ ਕਰਦੇ ਆ,
कमल वो उनके बंदे ही है, उनके पास काम कर रहे हैं, उन्हीं के बंदे हैं,
उन्हीं के बंदे हैं,
ਕਲੋਨਾਈਜ਼ਰ ਦੇ ਕੋਲ ਕੰਮ ਕਰਦੇ ਆ ਉਹ ਮੁੰਡੇ।
वही
उन्हीं के कहने पे जेसीबी यहाँ पे आ जाई है, उन्हीं के कहने पे ये ट्रक आया हुआ है, तोड़ने के लिए प्लान बनाए हैं।
ਉਹ ਨੌਕਰੀ ਨੌਕਰੀ ਕਰਦੇ ਆ ਸਰ ਉਹਦੇ ਕੋਲ, ਉਹਨਾਂ ਵੱਲੋਂ ਹੀ ਇਹ ਥੋੜੇ ਜਿਹੇ ਸਾਡੇ ਪਰਦੇਸੀ ਭਰਾ ਹੈ, ਉਹਨਾਂ ਵੱਲੋਂ ਹੀ ਇਹ ਕਾਫੀ ਮਤਲਬ ਕੰਮ ਇੱਧਰ ਕਰਾਏ ਜਾਂਦੇ ਆ।
सभी लोग के तो वही घर दिलाते हैं लोग।
ਉਹਨਾਂ ਨੂੰ ਰੋਕਦੇ ਆ ਤਾਂ ਮਤਲਬ ਇਸ ਤਰ੍ਹਾਂ ਦੀ ਉਹ ਪੂਰੀ ਕਾਰਵਾਈ ਨਹੀਂ ਕਰਦੇ। ਬਸ ਇਹੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਕਲੋਨਾਈਜ਼ਰ ਦੇ ਉੱਤੇ ਜ਼ਰੂਰ ਐਕਸ਼ਨ ਲਿਆ ਜਾਏ। ਹੁਣ ਸਾਡੇ ਤੋਂ ਇਹ ਬਰਦਾਸ਼ਤ ਤੋਂ ਬਾਹਰ ਹੈ ਕਿ ਵਾਰ-ਵਾਰ ਅਸੀਂ ਉਹਨੂੰ ਬੇਨਤੀਆਂ ਕਰਕੇ ਥੱਕ ਗਏ ਆ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ।
बाथरूम का पानी उसके घर में बैठ गया, टाइल पूरी बैठ गई है, टाइल बैठ गई है।
टाइल बैठ गई है
सात नंबर गली में दो सौ पच्चीस नंबर मकान है, रोज पंखा जल जाता है,
और छत छत निकली है सारा, वो सब रूम में ही है, पंखा जल जाता है दोनों रूम का, किचन वैसे ही है, लाइट सब चीज तो वैसे ही है, क्या सही है, सब पूरा घर डैमेज है।
हम लोग का छत बहुत चुका है।
किस चीज की कंप्लेन करें, सब चीज का है।
लिंटर डाल डाल के कच्ची सीमेंट डाल के, हवा थोड़ी सी चलती है सारा सीमेंट गिर जाता है, टाइल गिर जाता है।
बाहर की टाइल्स गिर गई,
जाके आप देख लीजिए घरों में टाइल
अगर
गलियां पक्की है आपकी?
है, गलियां तो पक्की है, अब
गलियां पक्की है?
गलियां पक्की,
लेकिन बैठ गई हो।
बनी है, दो साल हुए गली अब बनी है,
ਸਰ ਮੇਨ ਗਲੀ ਨਹੀਂ ਪੱਕੀ ਔਰ
मेन गली नहीं
मेन गली नहीं पक्की।
ਕੋਈ ਆਹ ਤੁਹਾਡੇ ਸਾਹਮਣੇ ਆ ਮੇਨ
पक्की,
आने जाने का रास्ता भी नहीं है, बोलो ना।
ਗਲੀ ਹੈ, ਆਏ ਦਿਨ ਇੱਥੇ ਕੋਈ ਨਾ ਕੋਈ ਡਿੱਗਿਆ ਹੁੰਦਾ।
नहीं, आने जाने का रास्ता नहीं है,
ਆਹ ਹੋਜੀ ਦੇਖੋ, ਮੇਨ ਗਲੀ ਦੀ ਹੋਜੀ ਟੁੱਟੀ ਹੋਈ, ਇਹਨੂੰ ਇੰਨੀ ਵਾਰ ਬੇਨਤੀ ਕਰ ਲਈ, ਨਹੀਂ ਕਾਰਵਾਈ ਕਰਦੇ। ਅਸੀਂ ਪੈਸੇ ਲਾ ਕੇ ਆਪਦੇ ਕੋਲੋਂ ਲੋਕਾਂ ਕੋਲੋਂ ਇਕੱਠੇ ਕਰਦੇ।
कोई भी सड़क कोई भी
ਬੱਚ- ਹਾਂ ਸਕੂਲ ਦੇ ਬੱਚੇ ਤੱਕ ਸਾਡੇ ਇੰਨੇ ਦੁਖੀ ਆ ਨਾ ਕਿ ਅਸੀਂ ਸਕੂਲ ਦੇ ਬੱਚਿਆਂ ਨੂੰ ਭੇਜਣ ਲਈ ਵੀ ਮੋੜ ਮੋੜ ਕੇ ਛੱਡਦੇ ਆ ਜਾ ਕੇ।
बस हाँ, बस उनसे यही है कि हम लोग की समस्या का हल निकाला जाए।